ਏਸੀਪੀ ਸੈਂਟਰਲ ਜਸਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਉਹਨਾਂ ਤੇ ਡਰੋਨ ਰਾਹੀਂ ਨਜ਼ਰ ਰੱਖੀ ਜਾਵੇਗੀ ਅਤੇ ਫੜੇ ਜਾਣ ਤੇ ਸਖਤ ਕਾਨੂੰਨੀ ਕਾਰਵਾਈ ਵੀ ਹੋਵੇਗੀ।
ਦੇਖੋ, ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਇਸ ਤੋਂ ਠੀਕ ਥੋੜ੍ਹੇ ਦਿਨਾਂ ਬਾਅਦ ਬਸੰਤ ਦਾ ਤਿਉਹਾਰ ਵੀ ਆਉਣਾ ਹੈ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਇਹਦੀ ਦੋਨਾਂ ਤਿਉਹਾਰਾਂ ਦੀ ਵਧਾਈ ਦਿੰਦਾ। ਮਾਘੀ ਦਾ ਤਿਉਹਾਰ ਵੀ ਆ ਰਿਹਾ, ਉਹਦੀ ਵੀ ਵਧਾਈ ਦਿੰਦਾ। ਦੂਜੀ ਅਪੀਲ ਮੈਂ ਇਹ ਕਰਦਾ ਹੈ ਵੀ ਲੋਹੜੀ ਤੇ ਤੇ ਲੋਹੜੀ ਤੋਂ ਲੈ ਕੇ ਬਸੰਤ ਤੱਕ ਜਦੋਂ ਤੁਸੀਂ ਆਪਾਂ ਗੁੱਡੀ ਉਡਾਉਂਦੇ ਆ, ਕਿਉਂਕਿ ਇਹ ਪੰਜਾਬੀਆਂ ਦਾ ਜਿਹੜਾ ਹੈਗਾ ਹੈ, ਸ਼ੌਕੀਨ ਨੇ ਗੁੱਡੀ ਉਡਾਉਣ ਦੇ, ਇਹ ਅਪੀਲ ਹੈ ਵੀ ਉਹ ਰਵਾਇਤੀ ਡੋਰ ਦੇ ਨਾਲ ਗੁੱਡੀ ਉਡਾ ਕੇ ਜਿਹੜੀ ਆ ਆਪਣੀਆਂ ਖੁਸ਼ੀਆਂ ਜ਼ਾਹਰ ਕਰਨ, ਨਾ ਕਿ ਇਹ ਜਿਹੜੀ ਚਾਈਨਾ ਡੋਰ ਹੈ, ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਤੇ ਨਾਲ ਇਹਨੂੰ ਗੱਟੂ ਵੀ ਕਿਹਾ ਜਾਂਦਾ ਹੈ। ਗੱਟੂ ਦੇ ਨਾਲ ਜਿਹੜੀ ਅ, ਗੁੱਡੀ ਉਡਾਉਣੀ ਹੈ, ਪਤੰਗਬਾਜ਼ੀ ਕਰਨੀ ਹੈ, ਉਹ ਤੋਂ ਗੁਰੇਜ਼ ਕਰਨ, ਤਾਂ ਕਿ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ ਨੇ ਉਹ ਤੋਂ ਕਾਬੂ ਪਾਇਆ ਜਾ ਸਕੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਪਿਛਲੇ ਸਾਲ ਵੀ ਮੈਂ ਇੱਥੇ ਹੀ ਸੀਗਾ, ਉਸੋਂ ਇਹ ਸਪੈਸ਼ਲ ਆਪਰੇਸ਼ਨ ਚਲਾ ਕੇ ਡਰੋਨ ਦੀ ਐਕਟੀਵਿਟੀ ਰਾਹੀਂ ਅਸੀਂ ਜਿਹੜੇ ਆ ਇਸ ਚੀਜ਼ ਤੋਂ ਲੋਕਾਂ ਨੂੰ ਸਮਝਾਇਆ ਵੀ ਸੀ, ਜਾਗਰੂਕ ਵੀ ਕੀਤਾ ਸੀ ਤੇ ਉਹਦੇ 'ਚ ਕਾਰਨ ਸਾਨੂੰ ਕਾਫੀ ਹੱਦ ਤੱਕ ਸਫਲਤਾ ਵੀ ਮਿਲੀ ਸੀ। ਪਿਛਲੇ ਸਾਲ ਸਾਡੇ ਸ਼ਹਿਰ ਦੇ ਵਿੱਚ ਦੋ ਤਿੰਨ ਕੈਜੂਅਲਟੀਆਂ ਹੋ ਗਈਆਂ ਸੀਗੀਆਂ, ਕਾਫੀ ਨੁਕਸਾਨ ਹੋਇਆ ਸੀ ਤੇ ਪ੍ਰਮਾਤਮਾ ਦੀ ਜਿਹੜੀ ਹੈ ਰਹਿਮਤ ਦੇ ਨਾਲ ਇਸ ਸਾਲ ਹਾਲੇ ਤੱਕ ਇਸ ਚੀਜ਼ ਤੋਂ ਇਹ ਬਚਾਅ ਹੈ। ਤੇ ਮੈਂ ਪ੍ਰਮਾਤਮਾ ਅੱਗੇ ਵੀ ਇਹੀ ਅਰਦਾਸ ਕਰੂੰਗਾ ਵੀ ਕਿਸੇ ਕਿਸਮ ਦਾ ਕਿਸੇ ਦਾ ਵੀ, ਨਾ ਕਿ ਪਸ਼ੂ ਪੰਛੀ ਦਾ, ਨਾ ਕਿ ਅ, ਇਨਸਾਨ ਦਾ ਕੋਈ ਨੁਕਸਾਨ ਇਹਦੇ ਨਾਲ ਹੋਵੇ। ਤਾਂ ਮੈਂ ਇਹੀ ਅਪੀਲ ਕਰੂੰਗਾ ਵੀ ਜਿਹੜੀ ਗੁੱਡੀ ਉਡਾਉਣੀ ਆ, ਰਵਾਇਤੀ ਡੋਰ ਦੇ ਨਾਲ ਉਡਾਈ ਜਾਵੇ, ਚਾਈਨਾ ਡੋਰ ਤੋਂ ਜਿਹੜਾ ਕਿਨਾਰਾ ਕੀਤਾ ਜਾਵੇ, ਉਹਨੂੰ ਤੌਬਾ ਕੀਤੀ ਜਾਵੇ।